ਅਗਲਾ ਸਵਾਲ ਭਾਈ ਮਨਪ੍ਰੀਤ ਸਿੰਘ ਜੀ ਆਪ ਜੀ ਵਾਸਤੇ ਹੈ। ਇਹ ਸਵਾਲ ਹੈ ਜੀ ਮਨਜੀਤ ਸਿੰਘ ਬਰੈਂਪਟਨ ਤੋਂ ਨੇ, 156 ਰੋਲ ਨੰਬਰ ਹੈ ਇਹਨਾਂ ਦਾ। ਇਹ ਕਹਿੰਦੇ ਨੇ ਮਨ ਦਾ ਗਿਆਨ ਸਾੜ ਕੇ ਗੁਰੂ ਨਾਲ ਸੰਬੰਧ ਬਣੇਗਾ, ਫਿਰ ਅਸੀਂ ਗ੍ਰਸਤੀ ਜੀਵਨ ਕਿਵੇਂ ਜੀ ਸਕਦੇ ਹਾਂ ਅਤੇ ਪੰਥ ਦੀ ਦੁਨਿਆਵੀ ਅਤੇ ਸਿਆਸੀ ਸੋਚ ਅੱਗੇ ਕਿਵੇਂ ਵੱਧ ਸਕਦੇ ਹਾਂ। ਫਿਰ ਉਹ ਕਹਿ ਰਹੇ ਨੇ ਕਿ ਕੀ ਇੱਥੇ ਕੇਵਲ ਹਉਮੈ ਮਾਰਨ ਦੀ ਗੱਲ ਹੋ ਰਹੀ ਹੈ? ਸੋ ਉਹਨਾਂ ਨੇ ਸਵਾਲ ਪੁੱਛਿਆ ਤੇ ਆਪਣੇ ਅੰਦਰ ਹੀ ਵਿਚਾਰ ਵੀ ਕਰ ਰਹੇ ਨੇ ਉਸ ਚੀਜ਼ ਤੇ, ਜਿਸ ਤੋਂ ਰਿਲੇਟਡ ਮੈਂ ਦੂਜਾ ਸਵਾਲ ਵੀ ਕਰਦਾ ਕਿ ਕੀ ਇਹ ਹਉਮੈ ਦੀ ਮਰਨ ਦੀ ਜਾਂ ਸਾੜਨ ਦੀ ਗੱਲ ਹੋ ਰਹੀ ਹੈ। ਸੋ ਇਹ ਸਵਾਲ ਹੈ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਮਾਤਾ ਗੁਜਰ ਕੌਰ ਜੀ ਤੇ ਧੰਨ ਬਾਬਾ ਸੰਤੋਖ ਸਿੰਘ ਜੀ, ਜਿਨ੍ਹਾਂ ਦੇ ਨਾਮ ਤੇ ਆਪਣਾ ਵਿਦਿਆਲਾ ਚੱਲ ਰਿਹਾ ਹੈ ਜੀ। ਤੇ ਸਾਰੇ ਵਿਦਿਆਰਥੀ ਦੇਸ਼ ਵਿਦੇਸ਼ ਤੋਂ ਆਪਾਂ ਅੱਜ ਲੇਖ ਨੰਬਰ 28 ਵਿੱਚ ਵਿਚਾਰ ਗੋਸ਼ਟੀ 'ਚ ਇਕੱਤਰ ਹੋਏ ਹਾਂ। ਤੇ ਸੰਗਤ ਦੀ ਜਾਣਕਾਰੀ ਵਾਸਤੇ ਦੱਸ ਦਈਏ ਵੀ ਗਿਆਨੀ ਜੀ ਅੱਜ ਵਿਚਾਰ ਗੋਸ਼ਟੀ ਵਿੱਚ ਨਹੀਂ ਪਹੁੰਚ ਸਕੇ ਕਿਉਂਕਿ ਅੱਜ ਹਰਿਆਣੇ ਕਥਾ ਸੀ। ਗਿਆਨੀ ਜੀ ਸਵੇਰੇ ਉੱਥੋਂ ਕਥਾ ਕਰਕੇ ਆਏ ਨੇ ਤੇ ਕੱਲ੍ਹ ਸਵੇਰ ਦਾ ਜੋ ਕਥਾ ਗੁਰਦੁਆਰਾ ਮੰਜੀ ਸਾਹਿਬ ਫਿਰ ਹਰਿਮੰਦਰ ਸਾਹਿਬ ਵਿਖੇ, ਸੋ ਕੱਲ੍ਹ ਨੂੰ ਸਵੇਰੇ ਮੰਜੀ ਸਾਹਿਬ ਵਿਖੇ ਕਥਾ ਹੈ ਤੇ ਉਹ ਆਪ ਜੀ ਨੂੰ ਪਤਾ ਹੈ ਵੀ ਲਾਈਵ ਹੁੰਦੀ ਹੈ। ਸੋ ਸਾਰੀ ਸੰਗਤ ਉਡੀਕਦੀ ਰਹਿੰਦੀ ਹੈ ਵੀ ਕਦੋਂ ਮੰਜੀ ਸਾਹਿਬ ਕਥਾ ਹੋਵੇ ਤੇ ਆਪਾਂ ਗਿਆਨੀ ਜੀ ਨੂੰ ਉੱਥੋਂ ਲਾਈਵ ਸੁਣੀਏ। ਸੋ ਕੱਲ੍ਹ ਨੂੰ ਸਵੇਰੇ 7:30 ਵਜੇ ਆਪਣੇ ਚੈਨਲ ਫੇਸਬੁੱਕ ਤੇ YouTube ਤੋਂ ਆਪਾਂ ਸੁਣ ਸਕਦੇ ਹਾਂ। ਹੁਣ ਆਪਾਂ ਆਪਣੇ ਸਵਾਲ ਵੱਲ ਆਈਏ। ਸਵਾਲ ਕਿ ਮਨ ਦਾ ਗਿਆਨ ਸਾੜ ਕੇ ਗੁਰੂ ਨਾਲ ਸੰਬੰਧ ਬਣੇਗਾ ਤੇ ਫਿਰ ਅਸੀਂ ਇਹ ਗ੍ਰਸਤ ਜੀਵਨ ਕਿਵੇਂ ਜੀ ਸਕਦੇ ਹਾਂ ਅਤੇ ਪੰਥ ਤੇ ਦੁਨਿਆਵੀ ਅਤੇ ਸਿਆਸੀ ਸੋਚ ਕਿਵੇਂ ਅੱਗੇ ਵਧਾ ਸਕਦੇ ਹਾਂ ਤੇ ਕੀ ਇੱਥੇ ਹਉਮੈ ਮਾਰਨ ਦੀ ਗੱਲ ਹੋ ਰਹੀ ਆ? ਭਾਈ ਹਰਮਨਪ੍ਰੀਤ ਸਿੰਘ ਜੀ, ਇਹ ਮਤਲਬ ਇਹ ਕਹਿ ਰਹੇ ਨੇ ਕਿ ਵੀ ਜੇ ਮਨ ਦਾ ਗਿਆਨ ਸਾੜ ਦਿੰਨੇ ਆ ਫਿਰ ਗ੍ਰਸਤ ਜੀਵਨ ਵਿੱਚ ਕਿਵੇਂ ਰਹਿ ਸਕਦੇ ਹਾਂ?
ਮਤਲਬ ਉਹ ਥੋੜਾ ਏਦਾਂ ਹੈ ਕਿ ਮਨ ਤੇ ਬੁੱਧੀ ਦਾ ਗਿਆਨ ਸਾੜਨ ਦੀ ਗੱਲ ਕੀਤੀ ਗਈ ਹੈ ਨਾ। ਹੁਣ ਜੇ ਗਿਆਨ ਜਾਂ ਸਮਝ ਜਾਂ ਕਹਿ ਲਓ ਕਿ ਜੋ ਇੰਟੈਲੀਜੈਂਸ ਹੁੰਦੀ ਹੈ ਬੰਦੇ ਦੀ, ਜੋ ਬੰਦਾ ਪੜ੍ਹਦਾ ਹੈ ਉਹਦੇ ਨਾਲ ਉਹ ਇੰਟੈਲੀਜੈਂਟ ਬਣਦਾ ਹੈ, ਉਹਦੇ ਅਕੋਰਡਿੰਗਲੀ ਫਿਰ ਜੀਵਨ ਜੀਂਦਾ ਹੈ, ਸੰਸਾਰ 'ਚ ਜੀ ਰਿਹਾ ਹੈ।
ਹਾਂਜੀ
ਤੇ ਪੰਥਿਕ ਚੀਜ਼ਾਂ ਵੀ ਅਗਰ ਉਹ ਸੋਚਦਾ ਤੇ ਉਹ ਬੁੱਧੀ ਦੇ ਵਿੱਚ ਗਿਆਨ ਹੈ ਤਾਂ ਹੀ ਉਹ ਉਹਨਾਂ ਚੀਜ਼ਾਂ ਨੂੰ ਐਨਾਲਾਈਜ਼ ਕਰ ਪਾਏਗਾ।
ਹਾਂਜੀ
ਸੋ ਜੇ ਉਹਨੂੰ ਹੀ ਸਾੜ ਦਿੱਤਾ ਤੇ ਫਿਰ ਬੰਦਾ ਆਪਣਾ ਸੰਸਾਰੀ ਲਾਈਫ ਤੇ ਆਪਣਾ ਪੰਥ ਦੀ ਹੋਰ ਜਿਹੜੀ ਚੀਜ਼ਾਂ ਨੇ ਉਹ ਕਿੱਦਾਂ ਸਾਂਭੇਗਾ?
ਹਾਂਜੀ
ਸੋ ਬੜਾ ਮੈਂ ਕਹਾਂਗਾ ਪਿਆਰਾ ਤੇ ਭੋਲਾ ਸਵਾਲ ਹੈ।
ਇਹਦੇ ਤੇ ਜਿਹੜੇ ਮਨ ਦੇ ਗਿਆਨ ਦੀ ਗੱਲ ਆ, ਜਿਵੇਂ ਪਹਿਲਾਂ ਬੁਲਾਰੇ ਜਿਹੜੇ ਬੋਲ ਕੇ ਗਏ ਨੇ, ਜਾਂ ਤੁਸੀਂ ਵੀ ਕਹਿ ਲਓ, ਅੱਜ ਸਾਰੀ ਵਿਚਾਰ ਗੋਸ਼ਟੀ ਵਿੱਚ ਇਸੇ ਵਿਸ਼ੇ ਤੇ ਗੱਲ ਹੋ ਰਹੀ ਆ। ਉਹਦੇ 'ਚ ਸਾਰੇ ਬੁਲਾਰਿਆਂ ਨੇ ਇਹੀ ਦੱਸਿਆ ਵੀ ਮਨ ਦਾ ਗਿਆਨ ਆ ਜਿਹੜਾ, ਸਾੜਨ ਦਾ ਮਤਲਬ ਇਹ ਆ ਵੀ ਜਿਹੜਾ ਉਹਦਾ ਮਾੜਾ ਹਿੱਸਾ ਆ, ਉਹਨੂੰ ਆਪਾਂ ਸਮਝ ਕੇ ਖਤਮ ਕਰਨਾ ਆ ਵੀ ਇਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ, ਜਿੱਦਾਂ ਵਿਸ਼ੇ ਵਿਕਾਰ ਨੇ। ਸੋ ਉਹ ਮਤਲਬ ਇਹਨੂੰ ਕੁਝ ਹਿੱਸਿਆਂ 'ਚ ਆਪਾਂ ਵੰਡ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਸਾਹਿਬ ਕਹਿੰਦੇ ਨੇ ਕਿ ਹਉਮੈ ਕਰਤਿਆਂ ਨਹਿ ਸੁਖ ਹੋਏ, ਮਨਮਤ ਝੂਠੀ ਸੱਚਾ ਸੋਏ, ਸਗਲ ਬਿਗੂਤੇ ਭਾਵੈ ਦੇ, ਸੋ ਕਮਾਵੈ ਧੁਰ ਲਿਖਿਆ ਹੋਏ। ਸੋ ਮਨਮਤ ਝੂਠੀ ਸੱਚਾ ਸੋਏ, ਮਨ ਦੀ ਜਿਹੜੀ ਮੱਤ ਆ ਉਹ ਝੂਠੀ ਆ, ਲੇਕਿਨ ਮਨ ਦੀ ਮੱਤ ਜਾਂ ਮਨ ਦਾ ਗਿਆਨ ਇਹ ਚੀਜ਼ ਕੀ ਹੈ? ਮਤਲਬ ਹੁਣ ਕੁਛ ਚੀਜ਼ਾਂ ਤਾਂ ਜਿਵੇਂ ਜ਼ਰੂਰੀ ਨੇ ਨਾ, ਜਿਵੇਂ ਮੰਨ ਲਓ ਵੀ ਪਾਣੀ ਪੀਣਾ, ਜਦੋਂ ਮੈਨੂੰ ਪਿਆਸ ਲੱਗਦੀ ਹੈ ਮੈਂ ਪਾਣੀ ਪੀਣਾ, ਇਹ ਵੀ ਮੇਰੇ ਕੋਲ ਇੱਕ ਗਿਆਨ ਆ, ਇੱਕ ਜਾਣਕਾਰੀ ਆ, ਇਹ ਮੇਰਾ ਫਾਇਦਾ ਕਰਦੀ ਆ। ਗੱਡੀ ਚਲਾਉਣੀ ਆ, ਬ੍ਰੇਕ ਮਾਰਨੇ ਨੇ, ਇਹ ਚੀਜ਼ ਮੇਰਾ ਫਾਇਦਾ ਕਰਦੀ ਆ। ਹੁਣ ਇਹਦੇ ਚੋਂ ਗਲਤ ਚੀਜ਼ਾਂ ਪਾਸੇ ਕਰ ਦੇਣੀਆਂ ਨੇ। ਜਿਵੇਂ ਆਮ ਤੌਰ ਤੇ ਗੁਰਬਾਣੀ ਕਹਿੰਦੀ ਆ ਜਿਹੜੀ ਹੰਸ ਬਿਰਤੀ ਆ, ਉਹ ਹੰਸ ਜਦੋਂ ਦੁੱਧ 'ਚ ਕੱਲ੍ਹ ਚੁੰਝ ਮਾਰਦਾ ਹੈ ਤਾਂ ਪਾਣੀ ਇੱਕ ਪਾਸੇ ਕਰ ਦਿੰਦਾ, ਦੁੱਧ ਇੱਕ ਪਾਸੇ ਕਰ ਦਿੰਦਾ। ਸੋ ਇਸ ਤਰ੍ਹਾਂ ਵਿਵੇਕ ਬੁੱਧੀ ਬੰਦੇ 'ਚ ਜਦੋਂ ਪੈਦਾ ਹੁੰਦੀ ਆ ਤਾਂ ਉਹ ਚੀਜ਼ਾਂ ਨੂੰ ਵੱਖ ਕਰਕੇ ਦੇਖ ਸਕਦਾ ਆ। ਮਨ ਦਾ ਗਿਆਨ ਇੱਕ ਤਰ੍ਹਾਂ ਇੱਦਾਂ ਹੈ ਵੀ ਜੋ ਆਪਣਾ ਪਰਸਨਲ ਐਕਸਪੀਰੀਅੰਸ ਆ ਬੰਦੇ ਦਾ ਜ਼ਿੰਦਗੀ ਦਾ, ਉਹ ਸਾਡਾ ਸਾਰਿਆਂ ਦਾ ਵੱਖਰਾ ਆ। ਹੁਣ ਜਿਵੇਂ ਜੇ ਉਦਾਹਰਨ ਦੇ ਤੌਰ ਤੇ ਕਹੀਏ ਵੀ ਵੈਸੇ ਤਾਂ ਸੰਸਾਰ ਇੱਕ ਆ, ਪਰ ਦੁਨੀਆ ਤੇ ਜੇ ਮੰਨ ਕੇ ਚੱਲੋ ਵੀ 7 ਬਿਲੀਅਨ ਮੰਨੇ ਜਾਂਦੇ ਨੇ, ਵੀ 7 ਪੁਆਇੰਟ ਕੁਛ ਬਿਲੀਅਨ ਆਬਾਦੀ ਆ, ਚਲੋ ਕਰੋੜਾਂ 'ਚ ਕਹਿ ਕੇ ਦੇਖ ਲਈਏ ਵੀ ਚਲੋ 7 ਕਰੋੜ ਆਬਾਦੀ ਆ, ਤਾਂ 7 ਕਰੋੜ ਸੰਸਾਰ ਨੇ। ਹਰ ਬੰਦੇ ਦੀ ਆਪਣੀ ਪਰਸੈਪਸ਼ਨ ਆ, ਚੀਜ਼ਾਂ ਨੂੰ ਦੇਖਣ ਦਾ ਆਪਣਾ ਨਜ਼ਰੀਆ ਆ, ਉਹਦਾ ਇੱਕ ਆਪਣਾ ਅਲੱਗ ਸੰਸਾਰ। ਮੈਂ ਇਸ ਸੰਸਾਰ ਨੂੰ ਅਲੱਗ ਤਰ੍ਹਾਂ ਤੋਂ ਦੇਖਦਾ, ਮੇਰਾ ਵੱਖਰਾ ਆ, ਭਾਈ ਹਰਪ੍ਰੀਤ ਸਿੰਘ ਜੀ ਦਾ ਵੱਖਰਾ ਆ, ਹਰਮਨਪ੍ਰੀਤ ਸਿੰਘ ਜੀ ਦਾ ਵੱਖਰਾ ਆ, ਗਿਆਨੀ ਗੁਰਲਾਲ ਸਿੰਘ ਜੀ ਦਾ ਵੱਖਰਾ, ਗਿਆਨੀ ਬਲਵਿੰਦਰ ਸਿੰਘ ਜੀ ਦਾ ਵੱਖਰਾ। ਅਸੀਂ ਇਕੱਠਾ ਕਰਕੇ ਇੱਕ ਅਲੱਗ ਤੋਂ ਚੀਜ਼ ਬਣਾਉਂਦੇ ਹਾਂ। ਸੋ ਜੋ ਮੈਂ ਜਨਮ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਚੀਜ਼ਾਂ ਵਿੱਚ ਦੀ ਲੰਘ ਗਿਆ, ਜਾਂ ਜੋ ਮੇਰੇ ਅਭਿਆਸ ਨੇ, ਐਕਸਪੀਰੀਅੰਸ ਹੋਏ, ਉਹਦੇ ਆਧਾਰ ਤੇ ਮੈਂ ਦੁਨੀਆ ਨੂੰ ਦੇਖਣ ਨੂੰ ਜਾਂ ਦੁਨੀਆ ਨੂੰ ਸਮਝਣ ਵਾਸਤੇ ਇੱਕ ਗਿਆਨ ਘੜਿਆ ਹੋਇਆ, ਜਾਂ ਜੋ ਮੈਂ ਬਣਾ ਲਿਆ ਜਾਂ ਸਿੱਖ ਲਿਆ, ਉਹ ਮਨ ਦਾ ਗਿਆਨ। ਹੁਣ ਉਹਦੇ ਵਿੱਚ ਇੱਛਾਵਾਂ ਵੀ ਨੇ। ਹੁਣ ਜੇ ਮੈਂ ਕਹਿ ਲਓ ਜੀ, ਮੇਰੇ ਕੁਝ ਦੋਸਤ ਇੱਦਾਂ ਦੇ ਸੀ ਜਿਨ੍ਹਾਂ ਨੂੰ ਮੋਟਰਸਾਈਕਲ ਪਸੰਦ ਸੀ ਮਹਿੰਗੇ। ਹੁਣ ਉਹਨਾਂ ਦੇ ਆਧਾਰ ਤੇ ਮੇਰੇ ਅੰਦਰ ਇੱਕ ਇੱਛਾ ਵੀ ਪਈ ਆ ਵੀ ਮੇਰੇ ਕੋਲ ਇੱਕ ਵਧੀਆ ਮੋਟਰਸਾਈਕਲ ਹੋਵੇ।
ਜੇ ਜ਼ਿਆਦਾ ਲੋਭੀ ਸੀਗੇ ਮੇਰੇ ਮਿੱਤਰ ਜਾਂ ਲੋਭੀਆਂ ਨਾਲ ਮੇਰੀ ਸੰਗਤ ਰਹੀ, ਤਾਂ ਮੇਰੇ ਅੰਦਰ ਇਹ ਇੱਛਾ ਹੈ ਵੀ ਮੇਰੇ ਕੋਲ ਪੈਸਾ ਬਹੁਤ ਹੋਵੇ। ਮਤਲਬ ਇਹ ਇੱਕ ਉਦਾਹਰਨ ਆ, ਜਿੱਦਾਂ ਦਾ ਮੇਰਾ ਹੁਣ ਤੱਕ ਦਾ ਜੀਵਨ ਰਿਹਾ ਉਹਦੇ ਆਧਾਰ ਤੇ ਮੈਂ ਦੁਨੀਆ ਨੂੰ ਦੇਖਦਾ ਹਾਂ। ਲੌਜੀਕਲ ਮਾਈਂਡ, ਮਨ ਦਾ ਗਿਆਨ ਕੀ ਆ ਵੀ ਚੀਜ਼ਾਂ ਨੂੰ ਲੌਜਿਕ ਦੇ ਰਾਹੀਂ ਦੇਖਣਾ, ਰੀਜ਼ਨਿੰਗ। ਜਿਵੇਂ ਹੁਣ ਮੈਂ ਸਕੂਲ 'ਚ ਪੜ੍ਹਿਆ, ਜੋ ਮੈਨੂੰ ਸਕੂਲ ਨੇ ਪੜ੍ਹਾਇਆ ਉਹ ਵੀ ਮੇਰੇ ਅੰਦਰ ਬੈਠਾ ਆ। ਉਦੋਂ ਅੱਗੇ ਫਿਰ ਸਾਡੇ ਤੇ ਸਮਾਜ ਦਾ ਪ੍ਰਭਾਵ ਵੀ ਆ। ਜਿੱਦਾਂ ਦੇ ਅਸੀਂ ਪਰਿਵਾਰਾਂ 'ਚ ਰਹਿ ਰਹੇ ਹਾਂ, ਜਿੱਦਾਂ ਦੀ ਅਸੀਂ ਪਿੰਡ 'ਚ ਰਹਿ ਰਹੇ ਹਾਂ, ਸ਼ਹਿਰ 'ਚ ਰਹਿ ਰਹੇ ਹਾਂ, ਸਾਡਾ ਜੋ ਸਮਾਜ ਆ ਉਹਦਾ ਵੀ ਸਾਡੇ 'ਤੇ ਅਸਰ ਆ। ਉਦਾਹਰਨ ਦੇ ਤੌਰ 'ਤੇ ਮੰਨ ਲਓ ਵੀ ਜੇ ਮੇਰੀ ਪਰਵਰਿਸ਼ ਇੱਕ ਇੱਦਾਂ ਦੇ ਘਰ 'ਚ ਹੋਈ ਆ ਜਿੱਥੇ ਮੀਟ ਤੇ ਸ਼ਰਾਬ ਆਮ ਸੀ, ਤੇ ਗੁਰਮਤਿ ਕਹਿੰਦੀ ਹੈ ਵੀ ਇਹ ਦੋਨੇ ਚੀਜ਼ਾਂ ਅਲੱਗ ਨੇ, ਤਾਂ ਮੇਰੇ ਮਨ ਦੇ ਅੰਦਰ ਇਹਨਾਂ ਦੇ ਚੀਜ਼ਾਂ ਦੇ ਖਿਲਾਫ ਨਾ, ਮਤਲਬ ਕਹਿ ਲਓ ਜੀ ਜ਼ਿਆਦੇ ਮੈਂ ਅਗੇਂਸਟ ਨਹੀਂ ਹੋਊ ਇਹਨਾਂ ਦੇ, ਮੈਂ ਮੰਨੀ ਜਾਊਂ ਵੀ ਗੁਰਬਾਣੀ ਕਹਿੰਦੀ ਹੈ ਵੀ ਇਹ ਚੀਜ਼ਾਂ ਮਾੜੀਆਂ ਨੇ, ਲੇਕਿਨ ਮੇਰੇ ਅੰਦਰ ਇਹਨਾਂ ਦੇ ਖਿਲਾਫ ਡਟ ਕੇ ਵਿਰੋਧ ਨਹੀਂ ਪੈਦਾ ਹੋਊ, ਕਿਉਂਕਿ ਮੈਂ ਬਚਪਨ ਦੇ ਵਿੱਚ ਇਹਨਾਂ ਚੀਜ਼ਾਂ ਚੋਂ ਲੰਘ ਲਿਆ। ਮਤਲਬ ਮੈਂ ਮੇਰੇ ਮਾਂ-ਬਾਪ ਨੂੰ ਦੇਖਿਆ, ਕਿਉਂਕਿ ਬੱਚਾ ਮਾਂ-ਬਾਪ ਨੂੰ ਦੇਖ ਕੇ ਹੀ ਆਪਦੀ ਜੋ ਅੱਗੇ ਸੰਸਾਰ ਦੇਖਣ ਦਾ ਜਾਂ ਚੀਜ਼ਾਂ ਨੂੰ ਸਮਝਣ ਦੀ ਆਪਦੀ ਜੋ ਮੱਤ ਆ ਉਹ ਘੜਦਾ ਹੈ। ਸੋ ਇਹ ਜਦੋਂ ਅਸੀਂ ਹੁਣ ਤੱਕ ਦੀ ਉਮਰ ਜਾਂ ਜਿੰਨੀ ਵੀ ਉਮਰ ਬੰਦੇ ਦੀ ਹੈ, ਉਹ ਜਦੋਂ ਚੀਜ਼ਾਂ ਦੀ ਲੰਘਦਾ ਇੱਕ ਆਪਦਾ ਇੱਦਾਂ ਦਾ ਫਿਰ ਗਿਆਨ ਭਰ ਲੈਂਦਾ, ਚੀਜ਼ਾਂ ਨੂੰ ਦੇਖਣ ਦਾ ਸਿਸਟਮ ਆਪਦੇ ਅੰਦਰ ਬੰਦਾ ਬਣਾ ਲੈਂਦਾ ਨਾ ਸੰਸਾਰ 'ਚ ਚੱਲਣ ਦਾ। ਸੋ ਉਦੋਂ ਬਾਅਦ ਇਹ ਮਨ ਦਾ ਗਿਆਨ। ਫਿਰ ਗੁਰੂ ਦਾ ਗਿਆਨ ਕੀ ਆ? ਜੋ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਪੜ੍ਹਦੇ ਹਾਂ, ਦਸ ਗ੍ਰੰਥ ਦੀ ਬਾਣੀ ਆ, ਜੋ ਆਪਾਂ ਨੂੰ ਗੁਰੂ ਸਾਹਿਬਾਨ ਨੇ ਸਿਖਾਇਆ, ਫਿਰ ਉੱਥੇ ਜਾ ਕੇ ਟਕਰਾਅ ਹੁੰਦਾ ਹੈ, ਦੋਨਾਂ ਚੀਜ਼ਾਂ ਦਾ ਟਕਰਾਅ ਹੋਊਗਾ। ਟਕਰਾਅ ਦੇ ਵਿੱਚੋਂ ਜਦੋਂ ਬੰਦਾ ਫਿਰ ਇਹ ਮੰਨਦਾ ਵੀ ਗੁਰੂ 100% ਸਹੀ ਕਹਿ ਰਿਹਾ ਹੈ, ਉਹ ਫਿਰ ਸਾਡੀ ਸ਼ਰਧਾ ਤੇ ਖੜਾ ਤੇ ਗੁਰੂ ਦੀ ਕਿਰਪਾ ਤੇ ਖੜਾ ਹੈ ਵੀ ਅਸੀਂ ਕਿੱਡਾ ਸਾਡਾ ਭਾਂਡਾ ਹੈ, ਗੁਰੂ ਸਾਡੇ ਤੇ ਕਿੰਨੀ ਕਿਰਪਾ ਕਰਦਾ, ਅਸੀਂ ਕਿੰਨਾ ਕੁ ਉਸ ਚੀਜ਼ ਨੂੰ ਮੰਨਦੇ ਹਾਂ। ਫਿਰ ਅਸੀਂ ਗੁਰਬਾਣੀ ਦੇ ਅਨੁਸਾਰ ਜੋ ਚੀਜ਼ਾਂ ਸਾਨੂੰ ਗਲਤ ਲੱਗਦੀਆਂ ਨੇ, ਜਿਨ੍ਹਾਂ ਨੂੰ ਗੁਰਬਾਣੀ ਕਹਿੰਦੀ ਆ, ਅਸੀਂ ਆਪਦੀ ਵਿਵੇਕ ਦੀ ਤਾਕਤ ਦੇ ਨਾਲ ਉਹਨਾਂ ਨੂੰ ਕੱਟਣ ਲੱਗ ਜਾਂਦੇ ਹਾਂ। ਉੱਥੇ ਆ ਕੇ ਜਿਹੜੀਆਂ ਚੀਜ਼ਾਂ ਗੁਰਬਾਣੀ ਦੇ ਨਾਲ ਨਹੀਂ ਢੁਕਵੀਆਂ ਚੱਲਦੀਆਂ, ਉਹਨਾਂ ਨੂੰ ਅਸੀਂ ਕੱਟਣਾ ਆ, ਉਹ ਮਨ ਦਾ ਗਿਆਨ। ਹੁਣ ਮਨ, ਤੁਸੀਂ ਉਹ ਸਾਰੀ ਗੱਲ ਸਮਝ ਹੀ ਲਈ ਆ ਵੀ ਮਨ ਫਿਰ ਫਸਦਾ ਵੀ ਆ ਲਾਲਚ ਦੇ ਕਰਕੇ, ਫਸਣਾ ਨਹੀਂ ਹੈ, ਬਚਣਾ ਆ, ਉਹ ਸਾਰਾ ਅਸੀਂ ਗੁਰੂ ਤੋਂ ਸਿੱਖਣਾ ਆ। ਫਿਰ ਗੁਰੂ ਦੇ ਮਾਰਗ ਤੇ ਚੱਲ ਕੇ ਸਾਰੀਆਂ ਚੀਜ਼ਾਂ ਅਸੀਂ ਛੱਡ ਦੇਣੀਆਂ, ਵੀ ਲੋਭ ਵੀ ਛੱਡਣਾ, ਹਉਮੈ ਵੀ ਛੱਡਣੀ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਇਹ ਸਿਰਫ ਲੋੜ ਮਾਤਰ ਰੱਖਣੇ ਨੇ। ਤੋ ਜੇ ਮਨ ਦਾ ਫਿਰ ਫਰਕ ਉਹੀ, ਜਿਵੇਂ ਫਿਰ ਜੇ ਜਾਤ ਪਾਤ ਲੈ ਲਓ, ਹੁਣ ਪਤਾ ਆਪਾਂ ਨੂੰ ਵੀ ਸਿੱਖੀ ਜਾਤ ਪਾਤ ਨਹੀਂ ਹੈ, ਲੇਕਿਨ ਪੰਥ ਦਾ ਬਹੁਤ ਵੱਡਾ ਹਿੱਸਾ ਜਾਤ ਪਾਤ 'ਚ ਯਕੀਨ ਰੱਖਦਾ। ਕਈ ਡੇਰਿਆਂ ਤੇ ਤੁਹਾਨੂੰ ਪਤਾ ਵੀ ਭਾਂਡੇ ਵੀ ਅਲੱਗ ਨੇ। ਹੁਣ ਗੱਲ ਕੀ ਹੈ ਵੀ ਮਨ ਦਾ ਗਿਆਨ ਭਾਰੂ ਹੈ, ਲੇਕਿਨ ਗੁਰੂ ਦਾ ਗਿਆਨ ਨਹੀਂ ਹੈ। ਤੇ ਜੇ ਗੁਰੂ ਦਾ ਗਿਆਨ ਭਾਰਾ ਹੋਵੇ ਤਾਂ ਅਸੀਂ ਜਾਤ ਪਾਤ ਨੂੰ ਛੱਡ ਦਿਆਂਗੇ, ਲੇਕਿਨ ਇਹ ਬਹੁਤ ਵੱਡੇ ਪੱਧਰ ਤੇ ਪ੍ਰਚਲਿਤ ਆ ਵੀ ਜਾਤ ਪਾਤ ਨੂੰ ਹਜੇ ਵੀ ਓਨੀ ਜਗ੍ਹਾ ਦਿੱਤੀ ਜਾਂਦੀ ਹੈ। ਗੱਲ ਕੀ ਆ ਵੀ ਉੱਥੇ ਵਿਵੇਕ ਨਹੀਂ ਤਕੜਾ ਹੋਇਆ, ਬੰਦਾ ਮਨ ਦਾ ਗਿਆਨ ਵੀ ਨਾਲ ਹੀ ਲਈ ਫਿਰਦਾ ਤੇ ਗੁਰੂ ਦੇ ਗਿਆਨ ਦੀਆਂ ਸਿਰਫ ਗੱਲਾਂ ਕਰਦਾ ਹੈ। ਤੋ ਇਹ ਕੋਸ਼ਿਸ਼ ਕੀਤੀ ਸੀ ਮੈਂ ਵੀ ਦੋਨਾਂ ਚੀਜ਼ਾਂ ਨੂੰ ਕੰਪੇਅਰ ਕਰਕੇ ਸਮਝਿਆ ਜਾ ਸਕੇ। ਸੋ ਇਦੋਂ ਫਿਰ ਗੁਰੂ ਸਾਹਿਬ ਅੱਗੇ ਕਹਿੰਦੇ ਨੇ ਵੀ ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਅਹਨਿਸ ਭਾਗੋ।
ਹੂੰ।
ਸੂਖ ਦੁੱਖ ਦੋਨੋਂ ਸਮ ਕਰ ਜਾਣੇ, ਔਰ ਮਾਨ ਅਪਮਾਨਾ। ਹਰਖ ਸੋਗ ਤੇ ਰਹਿ ਅਤੀਤਾ, ਤਿੰਨ ਜਗ ਤਤ ਪਛਾਨਾ। ਉਸਤਤ ਨਿੰਦਿਆ ਦੋਊ ਤਿਆਗੈ, ਹੋਜੈ ਪਤ ਨਿਰਵਾਨਾ। ਜਨ ਨਾਨਕ ਇਹ ਖੇਲ ਕਠਨ ਹੈ, ਜਨ ਨਾਨਕ ਇਹੋ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣੈ।
ਹੂੰ।
ਸੋ ਹੈ ਤਾਂ ਖੇਲ ਕਠਨ, ਲੇਕਿਨ ਗੁਰੂ ਸਾਹਿਬ ਕਿਰਪਾ ਦੇ ਨਾਲ ਬੰਦੇ ਤੇ ਅਸਰ ਕਰ ਦਿੰਦੇ ਨੇ। ਇੱਕ ਛੋਟੀ ਜਿਹੀ ਉਦਾਹਰਨ ਹੋਰ ਵੀ, ਜਿਵੇਂ ਆਪਾਂ ਨੂੰ ਪਤਾ ਵੀ ਜਦੋਂ ਅਸੀਂ ਅੰਮ੍ਰਿਤਧਾਰੀ ਹੋ ਗਏ ਉਦੋਂ ਸਾਡਾ ਆਸਰਾ ਸਿਰਫ ਗੁਰੂ ਗ੍ਰੰਥ ਸਾਹਿਬ ਤੇ ਆ, ਲੇਕਿਨ ਬੰਦੇ ਸਮਾਜ ਦੇ ਪ੍ਰਭਾਵ ਦੇ ਵਿੱਚ ਅੰਮ੍ਰਿਤਧਾਰੀ, ਚਲੋ ਵੱਖਰਾ ਵੱਖਰਾ ਧਰਮ ਆ, ਲੇਕਿਨ ਅੰਮ੍ਰਿਤਧਾਰੀ ਬੰਦੇ ਪੀਰਾਂ ਦੇ ਵੀ ਤੁਰੇ ਫਿਰਦੇ ਨੇ, ਚਾਲਿਆਂ ਤੇ ਜਾਂਦੇ।
ਹੂੰ।
ਗੱਲ ਕੀ ਆ ਵੀ ਮਨ ਵੀ ਉਵੇਂ ਚੱਕੀ ਫਿਰਦੇ ਆ ਨਾਲ, ਲੇਕਿਨ ਗੁਰੂ ਦਾ ਗਿਆਨ ਨੂੰ ਅਸੀਂ ਅਪਣਾ ਲਿਆ ਪਰ ਉਹਨੂੰ ਕੱਟਿਆ ਨਹੀਂ।
ਬਿਲਕੁਲ।
ਫਿਰ ਗ੍ਰਹਿਸਥ ਜੀਵਨ ਆਪਾਂ ਕਿਵੇਂ ਜਿਉ ਸਕਦੇ ਹਾਂ? ਹੁਣ ਗੱਲ ਇਹ ਆ ਵੀ ਜਿਹੜਾ ਮਨ ਦਾ ਗਿਆਨ ਆ ਜਿਹੜਾ, ਉਹਨੂੰ ਕੱਟਣ ਵਾਸਤੇ ਬੰਦਾ ਕਾਫੀ ਤਾਕਤਵਰ ਚਾਹੀਦਾ, ਜ਼ਿੰਮੇਵਾਰ ਬੰਦਾ, ਰਿਸਪੌਂਸੀਬਲ ਪਰਸਨ ਇਹ ਕੰਮ ਕਰ ਸਕਦਾ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹਦਾ ਵਿਵੇਕ ਤਕੜਾ ਹੋ ਗਿਆ ਉਹੀ ਇਹ ਕਰ ਸਕਦਾ। ਤੇ ਜਿਹਦਾ ਵਿਵੇਕ ਤਕੜਾ ਹੋ ਗਿਆ ਉਸ ਅਵਸਥਾ ਤੇ ਜਾ ਕੇ ਉਹਨੂੰ ਪਰਿਵਾਰ ਦੇ ਵਿੱਚ ਰਹਿਣਾ, ਗ੍ਰਹਿਸਥ ਦੇ ਵਿੱਚ ਰਹਿਣਾ ਕੋਈ ਔਖਾ ਨਹੀਂ, ਕਿਉਂਕਿ ਉਹ ਇਹਨਾਂ ਚੀਜ਼ਾਂ ਨੂੰ ਸਮਝਣ ਲੱਗ ਗਿਆ। ਜਿੱਦਾਂ ਆਪਾਂ ਮਨ ਦੀ ਗੱਲ ਕੀਤੀ ਸੀ, ਮਨ ਨੂੰ ਜਦੋਂ ਬੰਦਾ ਸਮਝਣ ਲੱਗ ਗਿਆ ਵੀ ਮਨ ਇੱਥੇ ਮੇਰੇ ਤੇ ਹਮਲਾ ਕਰ ਰਿਹਾ। ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਵੀ ਸਾਡੇ ਇੱਥੇ ਦਫ਼ਤਰ ਦੇ ਵਿੱਚ ਸੋ ਘਰ ਇੱਥੇ ਨੇੜੇ ਪਿੰਡ ਪੈਂਦਾ ਆ ਫੱਲੇਵਾਲ, ਗੁੱਜਰਾਲ ਫੁੱਲਾਂਵਾਲ ਦੇ ਕੋਲੇ, ਉੱਥੇ ਇੱਕ ਮਤਲਬ ਗੁਰਸਿੱਖ ਸਾਧੂ ਨੇ, ਕਾਫੀ ਗੱਲ ਉਹਦੀ ਮਸਤਾਨੀ ਅਵਸਥਾ ਹੈ ਉਹਨਾਂ ਦੀ। ਉਹਨਾਂ ਕੋਲ ਇੱਕ ਦੋ ਵਾਰ ਜਾਣ ਦਾ ਮੌਕਾ ਮਿਲਿਆ। ਇੱਕ ਦਿਨ ਸਵੇਰੇ ਗਏ, ਉਹ ਸੁਣਾਉਣ ਲੱਗ ਗਏ ਵੀ ਠੰਡ ਦਾ ਟਾਈਮ ਸੀਗਾ, ਕਹਿੰਦੇ ਵੀ ਮੈਂ ਉੱਠਿਆ ਤੇ ਮੇਰਾ ਸਰੀਰ ਕਹੇ ਵੀ ਮੈਂ ਅੱਜ ਉੱਠਦਾ ਨਹੀਂ, ਤਾਂ ਮਨ ਤਾਂ ਕਰੇ ਵੀ ਅੱਜ ਨਹਾਉਣ ਨੂੰ ਰਹਿਣ ਦਿੰਦੇ ਆ। ਉਹਨਾਂ ਨੇ ਫਿਰ ਆਪਦੀ ਮਸਤਾਨੀ ਵਾਸਤੇ ਕਹਿੰਦਾ, ਮੈਂ ਇਹਨੂੰ ਕਿਹਾ ਵੀ ਤੂੰ ਤੰਗ ਨਾ ਮੈਨੂੰ ਕਰ, ਮੈਂ ਤੈਨੂੰ ਅੱਜ ਨਵਾਊਂ। ਸਰੀਰ ਨਾਲ ਉਹ ਗੱਲ ਕਰਦੇ ਨੇ ਸਿਆਲ 'ਚ ਵੀ ਮੈਂ ਤੈਨੂੰ ਅੱਜ ਨਵਾਊਂ। ਸੋ ਇਸ ਤਰ੍ਹਾਂ ਬੰਦਾ ਤਾਕਤਵਰ ਇੰਨਾ ਹੋ ਜਾਂਦਾ ਹੈ, ਉਹਨੂੰ ਪਤਾ ਲੱਗਣ ਲੱਗ ਜਾਂਦਾ ਵੀ ਹੁਣ ਇਹ ਮੈਨੂੰ ਢਾਉਣ ਨੂੰ ਫਿਰਦਾ।
ਜੀ।
ਉਸ ਬੰਦੇ ਦੇ ਲਈ ਗ੍ਰਸਥ ਜੀਵਨ ਨੂੰ ਚਲਾਉਣਾ ਬਹੁਤ ਸੌਖਾ ਹੋ ਜਾਂਦਾ ਹੈ। ਇੱਕ ਤਾਂ ਉਹ ਆਪਦੀਆਂ ਜ਼ਿੰਮੇਵਾਰੀਆਂ ਸਮਝਣ ਲੱਗ ਜਾਂਦਾ ਹੈ, ਉਹ ਕੇਪੇਬਲ ਹੀ ਇੰਨਾ ਹੋ ਜਾਂਦਾ ਹੈ ਕਿ ਇਹ ਉਹਦੇ ਲਈ ਬੱਚਿਆਂ ਦਾ ਖੇਲ ਹੋ ਜਾਂਦਾ। ਜਿੱਦਾਂ ਆਮ ਤੌਰ 'ਤੇ ਕਈ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਸੁਣਾਉਂਦੇ ਹੁੰਦੇ ਸੀ, ਗਾਲਿਬ ਦਾ ਸ਼ੇਰ ਸੀਗਾ, ਬਾਚੀਜ਼ਾ ਏ ਅਤਫਾਲ ਹੈ ਦੁਨੀਆ ਮੇਰੇ ਆਗੇ। ਬਾਚੀਜ਼ਾ ਏ ਅਤਫਾਲ ਹੁੰਦਾ ਬੱਚਿਆਂ ਦੇ ਖੇਡਣ ਦਾ ਮੈਦਾਨ। ਉਹ ਗਾਲਿਬ ਕਹਿੰਦਾ ਸੀ ਵੀ ਇਹ ਜਿਹੜੀ ਦੁਨੀਆ ਆ ਉਹ ਇੱਕ ਬੱਚਿਆਂ ਦੇ ਖੇਡਣ ਦਾ ਮੈਦਾਨ ਆ ਮੇਰੇ ਲਈ, ਹੋਰ ਕੁਛ ਨਹੀਂ ਹੈ।
ਹੂੰ।
ਸੋ ਸੌਖਾ ਹੋ ਜਾਂਦਾ ਜਦੋਂ ਵਿਵੇਕ ਜਾਗ ਜਾਂਦਾ ਬੰਦੇ ਦਾ, ਉਹਦੇ ਵਾਸਤੇ ਫਿਰ ਗ੍ਰਸਥ ਜੀਵਨ ਦੇ ਵਿੱਚ ਰਹਿਣਾ ਕੋਈ ਔਖਾ ਨਹੀਂ, ਕਿਉਂਕਿ ਕੇਪੇਬਲ ਹੀ ਇੰਨਾ ਜ਼ਿੰਮੇਵਾਰ ਬੰਦਾ ਆ, ਕਿਉਂਕਿ ਆਪਾਂ ਨੂੰ ਪਤਾ ਹੈ ਆਪਾਂ ਗ੍ਰਸਥੀ ਹਾਂ, ਜ਼ਿੰਮੇਵਾਰ ਬੰਦਾ ਹੀ ਗ੍ਰਸਥ ਨਿਭਾ ਸਕਦਾ ਹੈ।
ਹੂੰ।
ਸੋ ਉਦੋਂ ਮਨ ਦੇ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਜੀ, ਕਿਉਂਕਿ ਬੰਦਾ ਇਸ ਕਸ਼ਮਕਸ਼ ਚੋਂ ਲੰਘ ਜਾਂਦਾ ਹੈ ਤੇ ਉਹ ਜੋਗੀਆਂ ਵਾਂਗੂ ਛੱਡ ਕੇ ਨਹੀਂ ਭੱਜਦਾ, ਉਹ ਸਾਹਮਣਾ ਕਰਦਾ ਆ, ਸਾਹਮਣਾ ਕਰ ਕਰਕੇ ਉਹ ਫਿਰ ਉਹਦੇ ਵਾਸਤੇ ਬੜਾ ਸੌਖਾ ਕੰਮ ਆ।
ਹੂੰ।
ਤੇ ਗੁਰੂ ਸਾਹਿਬ ਨੇ ਵੀ ਇਹੀ ਗੁਰਬਾਣੀ ਦੇ ਵਿੱਚ ਕਿਹਾ ਵੀ ਜੈਸੈ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੈ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੈ। ਸੋ ਸ਼ਬਦ ਸੁਰਤ ਦੇ ਨਾਲ ਬੰਦਾ ਕਮਲ ਵਾਂਗੂ ਜਾਂ ਮੁਰਗਾਬੀ ਵਾਂਗੂ ਇਸ ਸੰਸਾਰ 'ਚ ਰਹਿਣ ਲੱਗ ਜਾਂਦਾ ਆ।
ਜੀ।
ਨਾ ਮੁਰਗਾਬੀ ਦੇ ਖੰਭ ਭਿੱਜਦੇ ਨੇ, ਰਹਿੰਦੀ ਵੀ ਪਾਣੀ 'ਚ ਆ। ਸੋ ਉਸੇ ਤਰ੍ਹਾਂ ਗ੍ਰਸਤ 'ਚ ਵੀ ਰਹਿੰਦਾ, ਲੇਕਿਨ ਚੱਲ ਰਿਹਾ ਹੁੰਦਾ ਪੰਥ ਦੇ ਮਾਰਗ ਤੇ। ਗੁਰੂ ਸਾਹਿਬ ਕਹਿੰਦੇ ਨੇ ਵੀ ਹਉਮੈ ਮਾਰਨ ਦੀ ਇੱਥੇ ਗੱਲ ਨਹੀਂ ਹੈਗੀ, ਗੱਲ ਇੱਥੇ ਅਸਲ ਦੇ ਵਿੱਚ ਹੁਕਮ ਨੂੰ ਪਛਾਣਨ ਦੀ ਆ। ਹਉਮੈ ਦੀ ਥੋੜ੍ਹੀ ਸਾਨੂੰ ਪੈਂਦੀ ਆ, ਜਿਵੇਂ ਗਿਆਨੀ ਜੀ ਨੇ ਵੀ ਕਈ ਕਥਾ ਦੇ ਵਿੱਚ ਕਿਹਾ ਵੀ ਜੇ ਤੁਸੀਂ ਹਉਮੈ ਬਿਲਕੁਲ ਖਤਮ ਕਰ ਦੋਗੇ, ਈਗੋ ਥੋੜ੍ਹੀ ਮੋਟੀ ਬੰਦੇ ਨੂੰ ਲੋੜ ਪੈਂਦੀ ਆ, ਪਰ ਉਹ ਸ਼ੁੱਧ ਹੋ ਜਾਂਦੀ ਆ, ਉਹ ਸਵੈਮਾਨ ਬਣ ਜਾਂਦਾ ਆ, ਉਹ ਹਉਮੈ ਨਹੀਂ ਰਹਿੰਦੀ।
ਹੂੰ।
ਕਿਵ ਸਚਿਆਰ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਬੰਦੇ ਨੂੰ ਫਿਰ ਹੁਕਮ ਦਾ ਪਤਾ ਲੱਗ ਜਾਂਦਾ ਆ, ਉਹ ਆਪਣਾ
ਹੂੰ।
ਹੁਕਮ ਪਛਾਣਨਾ ਹੀ ਵੱਡੀ ਗੱਲ ਆ। ਗੁਰੂ ਸਾਹਿਬ ਕਹਿੰਦੇ ਨੇ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਾਈਆਂ ਕੋਈ ਅਲਾਏ, ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ, ਕੋਈ ਨਹਾਵੈ ਤੀਰਥ ਕੋਈ ਹੱਜ ਜਾਏ, ਕੋਈ ਕਰੇ ਪੂਜਾ ਕੋਈ ਸਿਰ ਨਿਵਾਏ, ਕੋਈ ਪੜ੍ਹੈ ਵੇਦ ਕੋਈ ਕਤੇਬ, ਕੋਈ ਓੜ੍ਹੈ ਨੀਲ ਕੋਈ ਸਫੇਦ, ਕੋਈ ਕਹੈ ਤੁਰਕ ਕੋਈ ਕਹੈ ਹਿੰਦੂ, ਕੋਈ ਬਾਛੈ ਭਿਸਤ ਕੋਈ ਸਿਰ ਗਿੰਦੂ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ।
ਸੋ ਜਦੋਂ ਬੰਦਾ ਹੁਕਮ ਪਛਾਣ ਲੈਂਦਾ, ਫਿਰ ਉਹ ਪਰਮਾਤਮਾ ਦਾ ਵੀ ਭੇਦ ਕਿਸੇ ਹੱਦ ਤੱਕ ਉਹਨੂੰ ਲੱਗ ਜਾਂਦਾ ਹੈ ਪਤਾ। ਉਦੋਂ ਅੱਗੇ ਗੱਲ ਆ ਗਈ ਫਿਰ ਪੰਥ ਦੀ। ਪੰਥ ਦੇ ਵਿੱਚ ਫਿਰ ਜਦੋਂ ਬੰਦਾ ਵੱਡੀ ਪਿਕਚਰ ਦੇਖਣ ਲੱਗ ਜਾਂਦਾ, ਪਹਿਲਾਂ ਜਿਵੇਂ ਆਪਾਂ ਸੰਸਾਰੀਆਂ ਆਪਾਂ ਸਿਰਫ ਪਰਿਵਾਰ ਤੱਕ ਆਪਣਾ ਇੱਕ ਮਤਲਬ ਰਹਿ ਜਾਂਦਾ ਹੈ, ਆਪਣਾ ਪਰਿਵਾਰ ਪਾਲਣਾ ਬਸ। ਉਦੋਂ ਕੁਛ ਵੱਡੇ ਹੋ ਜਾਂਦੇ ਨੇ, ਪਰਿਵਾਰ ਤੋਂ ਥੱਲੇ ਕਈ ਵਾਰ ਬੰਦੇ ਸਿਰਫ ਆਪਦੇ ਤੱਕ ਹੀ ਸੀਮਿਤ ਰਹਿੰਦੇ ਨੇ, ਪਰਿਵਾਰ ਦਾ ਵੀ ਖਿਆਲ ਨਹੀਂ ਰੱਖਦੇ। ਆਪਾਂ ਨੂੰ ਦੇਖਿਆ ਹੈਗੇ ਨੇ ਸੰਸਾਰ 'ਚ ਇੱਦਾਂ ਦੇ ਵੀ ਬੰਦੇ, ਬੱਚਿਆਂ ਦਾ ਫਿਕਰ ਨਹੀਂ ਉਹਨਾਂ ਨੂੰ, ਆਪਣੇ ਕਹਿ ਲਓ ਜੀ ਘਰ ਵਾਲਿਆਂ ਦਾ ਫਿਕਰ ਨਹੀਂ ਹੈ। ਪਰਿਵਾਰ ਆਪਣੇ ਤੋਂ ਬੰਦਾ ਪਰਿਵਾਰ ਤੇ ਚਲਾ ਜਾਂਦਾ, ਪਰਿਵਾਰ ਤੋਂ ਬੰਦਾ ਫਿਰ ਆਪਦੇ ਕਹਿ ਲਓ ਜੀ ਪਿੰਡ ਜਾਂ ਸਮਾਜ ਤੱਕ ਵੀ ਚਲਾ ਜਾਂਦਾ, ਵੀ ਉਹ ਸਮਾਜ ਦਾ ਭਲਾ ਕਰਨ ਲੱਗ ਜਾਂਦਾ। ਫਿਰ ਉਦੋਂ ਵੱਡੇ ਪੱਧਰ ਤੇ ਬੰਦਾ ਸਾਰੇ ਪੰਥ ਨੂੰ ਵੀ ਆਪਦਾ ਪਰਿਵਾਰ ਸਮਝਣ ਲੱਗ ਜਾਂਦਾ ਵੀ ਇਹ ਸਾਰਾ ਪੰਥ ਹੀ ਮੇਰਾ ਪਰਿਵਾਰ ਆ, ਮੈਂ ਸਾਰੇ ਪੰਥ ਦੇ ਭਲੇ ਲਈ ਕੰਮ ਕਰਨਾ, ਜਾਂ ਫਿਰ ਸਰਬੱਤ ਦੇ ਭਲੇ ਲਈ ਬੰਦਾ ਕੰਮ ਕਰਨ ਲੱਗ ਜਾਂਦਾ ਆ। ਗੁਰੂ ਸਾਹਿਬ ਉਹਦਾ ਦਾਇਰਾ ਐਡਾ ਵੱਡਾ ਵਿਸ਼ਾਲ ਕਰ ਦਿੰਦੇ ਨੇ, ਉਹਨੂੰ ਸਾਰੇ ਹੀ ਆਪਦੇ ਲੱਗਦੇ ਨੇ। ਫਿਰ ਭਾਈ ਕਨ੍ਹਈਆ ਜੀ ਦੀ ਉਦਾਹਰਨ ਆ, ਉਹ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਨੇ। ਸੋ ਬੰਦੇ ਦਾ ਜਿਹੜਾ ਥੌਟ ਪ੍ਰੋਸੈਸ ਆ ਜਾਂ ਚੀਜ਼ਾਂ ਨੂੰ ਦੇਖਣ ਦਾ ਨਜ਼ਰੀਆ, ਸਮਝਣ ਦਾ ਨਜ਼ਰੀਆ, ਉਹ ਗੁਰੂ ਸਾਹਿਬ ਬਦਲ ਦਿੰਦੇ ਨੇ। ਜਿਵੇਂ ਆਪਾਂ ਸੋਚਦੇ ਹਾਂ ਵੀ ਹੁਣ ਮੈਨੂੰ ਵਿਚਾਰ ਆ ਰਹੇ ਨੇ, ਵਿਚਾਰ ਮੇਰੇ ਮੇਰੇ ਤੱਕ ਹੀ ਸੀਮਤ ਨੇ। ਪਹਿਲਾਂ ਤਾਂ ਇਹ ਮੰਨਿਆ ਜਾਂਦਾ ਸੀ ਨਾ ਵੀ ਮੈਂ ਵਿਚਾਰ ਪੈਦਾ ਕਰਦਾ, ਹੁਣ ਜਿਵੇਂ ਅੱਗੇ ਸਾਇੰਸ ਵੀ ਇਹ ਚੀਜ਼ ਦੱਸਦੀ ਹੈ, ਗੁਰਬਾਣੀ ਵੀ ਇਸ ਚੀਜ਼ ਵੱਲ ਮਤਲਬ ਕਹਿ ਲਓ ਉਦਾਹਰਣ ਦਿੰਦੀ ਹੈ ਕਿ ਜਿਹੜਾ ਵਿਚਾਰ ਆ ਉਹ ਅਸੀਂ ਆਪਦੀ ਮਰਜ਼ੀ ਨਾਲ ਨਹੀਂ ਲਿਆ ਸਕਦੇ। ਵਿਚਾਰ ਸਾਨੂੰ ਕਿਸੇ ਪਾਸਿਓਂ ਹੋਰ ਆਉਂਦਾ ਹੈ, ਉਹ ਜਿੱਥੇ ਅਸੀਂ ਸਾਡੀ ਸੁਰਤ ਚਲੀ ਗਈ ਲੈਵਲ ਤੇ ਉੱਚੇ ਹੋ ਕੇ, ਉੱਥੋਂ ਵਿਚਾਰ ਆਉਂਦਾ ਹੈ। ਜਿੱਥੇ ਮੇਰਾ ਲੈਵਲ ਚਲਿਆ ਗਿਆ ਸੁਰਤ ਦਾ, ਮੰਨ ਲਓ ਵੀ ਮੈਂ ਗਿਆਨੀ ਜੀ ਦੇ ਨੇੜੇ ਰਹਿਣਾ, ਗਿਆਨੀ ਜੀ ਜ਼ਿਆਦਾਤਰ ਪੰਥ ਬਾਰੇ ਸੋਚਦੇ ਨੇ, ਸੋ ਉਹ ਨੇੜੇ ਰਹਿਣ ਕਰਕੇ ਵਿਚਾਰ ਉੱਦਾਂ ਦਾ ਰਹਿੰਦਾ। ਸੋ ਜਿੱਦਾਂ ਦੀ ਸੰਗਤ ਆ ਜਾਂ ਜਿੱਥੇ ਮੇਰੀ ਸੁਰਤ ਜਾ ਕੇ ਚਲੀ ਗਈ, ਉਹਨੇ ਉਸ ਮੰਡਲ ਦੇ ਵਿੱਚ ਹੀ ਵਿਚਰਨਾ। ਉਦਾਹਰਨ ਦੇ ਤੌਰ ਤੇ ਆਪਾਂ ਵੀਡੀਓ ਗੇਮ ਖੇਡਦੇ ਰਹੇ ਹਾਂ ਬਚਪਨ ਦੇ ਵਿੱਚ, ਸਭ ਨੇ ਖੇਡੀਆਂ ਨੇ। ਉਹਦੇ ਲੈਵਲ ਹੁੰਦੇ ਨੇ, ਇੱਕ ਲੈਵਲ ਤੁਸੀਂ ਪਾਰ ਕੀਤਾ, ਅਗਲੇ ਲੈਵਲ ਤੇ ਚਲੇ ਗਏ, ਉਹ ਪਾਰ ਕੀਤਾ ਅਗਲੇ ਤੇ। ਜਿਹੜੇ ਲੈਵਲ ਦੇ ਵਿੱਚ ਹੈਗੇ ਹੋ ਤੁਸੀਂ ਉਹੀ ਲੈਵਲ ਦੇ ਤਰੀਕੇ ਨਾਲ ਖੇਡ ਸਕਦੇ ਹੋ। ਉੱਥੇ ਉਸ ਤਰੀਕੇ ਦਾ ਢਾਂਚਾ ਬੁਣਿਆ ਹੋਇਆ ਆ, ਤੁਸੀਂ ਉਹ ਨਾ ਤੋਂ ਥੱਲੇ ਜਾ ਸਕਦੇ ਹੋ ਨਾ ਉੱਤੇ ਜਾ ਸਕਦੇ ਹੋ। ਜਦੋਂ ਉਹਨੂੰ ਪਾਰ ਕਰ ਲਓਗੇ, ਜਿਵੇਂ ਗੁਰਬਾਣੀ ਨਾਲ ਸਿਮਰਨ ਦੇ ਨਾਲ ਅਸੀਂ ਆਪਦੀ ਸੁਰਤੀ ਉੱਚੀ ਚੱਕ ਲੈਂਦੇ ਹਾਂ, ਤਾਂ ਉਸ ਮੰਡਲ ਦੇ ਵਿੱਚ ਫਿਰ ਉੱਦਾਂ ਦਾ ਹੀ ਵਿਚਾਰ ਆਉਂਦਾ ਸਾਨੂੰ। ਤੇ ਇਸ ਤਰ੍ਹਾਂ ਦੇ ਬੰਦਿਆਂ ਦਾ ਕਹਿ ਲਓ ਆਭਾ ਮੰਡਲ ਬਦਲ ਜਾਂਦਾ, ਉਹਨਾਂ ਦਾ ਐਨਵਾਇਰਮੈਂਟ ਬਦਲ ਜਾਂਦਾ ਆ।
ਅੱਗੇ ਚੱਲੀਏ, ਜਿਵੇਂ ਫਿਰ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਬੰਦਾ ਗ੍ਰਹਿਸਥੀ ਜੀਵਨ 'ਚ ਕਿਵੇਂ ਰਹਿ ਸਕਦਾ, ਪੰਥ ਲੈਵਲ ਤੇ ਕਿਵੇਂ ਵਿਚਰ ਸਕਦਾ, ਉਹ ਵੀ ਇਹੀ ਆ ਵੀ ਤੁਸੀਂ ਆਪ ਦੇਖੋ ਵੀ ਜੇ ਵੀਡੀਓ ਗੇਮ ਦੇ 6 ਲੈਵਲ ਨੇ, 6ਵੇਂ ਤੇ ਚਲੇ ਗਏ, ਉਹ ਦੁਬਾਰਾ ਪਹਿਲੇ ਤੇ ਆ ਕੇ ਉਹਦੇ ਲਈ ਬੱਚਿਆਂ ਦੀ ਖੇਡ ਆ। ਉਹ ਪਹਿਲੇ ਲੈਵਲ ਨੂੰ ਖੇਡਣਾ, ਜਿਹਨੇ 10 ਲੈਵਲ ਖੇਡ ਲਏ ਨੇ ਉਹਨੂੰ ਕੁਛ ਵੀ ਨਹੀਂ ਹੈ। ਉਹ ਮਿੰਟ ਮੈਂ ਕਹਿ ਲਓ ਜਿਵੇਂ ਆਮ ਦੇਖਿਆ ਵੀ ਥੋੜ੍ਹੇ ਚਿਰ 'ਚ ਪਾਰ ਕਰਕੇ ਫੇਰ 10ਵੇਂ ਤੇ ਚਲੇ ਜਾਂਦੇ ਨੇ। ਇਸ ਤਰ੍ਹਾਂ ਦੇ ਬੰਦੇ ਇੰਨੇ ਕੇਪੇਬਲ ਹੋ ਜਾਂਦੇ ਨੇ। ਸੋ ਉਹਨਾਂ ਦਾ ਜਿਵੇਂ ਫਿਰ ਜਿਵੇਂ ਕਹਿ ਲਓ ਵੀ ਟੀਵੀ ਤੇ ਚੈਨਲ ਚੱਲਦੇ ਨੇ, ਤੁਸੀਂ ਜਿਹੜੇ ਚੈਨਲ ਤੇ ਨੰਬਰ ਦੱਬ ਲਓਗੇ ਉਸ ਚੈਨਲ ਤੇ ਜੋ ਆ ਰਿਹਾ ਤੁਹਾਡੇ ਟੀਵੀ ਤੇ ਉਹ ਆਊਗਾ। ਸੋ ਜਦੋਂ ਸਾਡੀ ਸੁਰਤ ਚੱਲਦੀ ਚੱਲਦੀ ਉਸ ਮੰਡਲ 'ਚ ਚਲੀ ਜਾਂਦੀ ਆ, ਜਿਹੜੇ ਵਿਚਾਰ ਉਸ ਮੰਡਲ 'ਚ ਚੱਲਦੇ ਨੇ ਸਾਨੂੰ ਉਹੀ ਆਉਣਗੇ। ਸੋ ਸਾਡੇ ਵਿਚਾਰ ਫਿਰ ਇਸ ਤਰ੍ਹਾਂ ਬਦਲ ਜਾਂਦੇ ਨੇ, ਬੰਦਾ ਫਿਰ ਥੋੜ੍ਹੇ ਛੋਟੇ ਵਿਚਾਰ ਸੋਚਦਾ ਹੀ ਨਹੀਂ ਹੈ, ਕਿਉਂਕਿ ਉਹਦੇ ਵਿਚਾਰ ਉਹਦੇ ਕੰਟਰੋਲ 'ਚ ਨਹੀਂ ਹੈ। ਗੁਰੂ ਸਾਹਿਬ ਉਹਨੂੰ ਘੜ ਕੇ ਉਸ ਲੈਵਲ ਤੇ ਲੈ ਜਾਂਦੇ ਨੇ ਜਿੱਥੇ ਉਹਨੇ ਫਿਰ ਸੰਸਾਰ ਦਾ ਭਲਾ ਕਰਨਾ, ਜਾਂ ਸਾਧੂ ਜਿਵੇਂ ਪਰਉਪਕਾਰ ਕਰਦਾ। ਜਨਮ ਮਰਨ ਦੋਹੂੰ ਮੇ ਨਾਹੀ ਜਨ ਪਰਉਪਕਾਰੀ ਆਏ। ਸੋ ਇੱਦਾਂ ਦੀ ਗੱਲ ਮਤਲਬ ਕਹਿ ਲਓ ਵੀ ਇਸ ਤਰ੍ਹਾਂ ਇਹਨੂੰ ਆਪਾਂ ਦੇਖ ਸਕਦੇ ਹਾਂ। ਉਦੋਂ ਅੱਗੇ ਫਿਰ ਜਦੋਂ ਬੰਦਾ ਹੁਕਮ ਪਛਾਣਦਾ, ਫਿਰ ਉਹ ਜਿੱਦਾਂ ਗੁਰਬਾਣੀ ਵੀ ਕਹਿੰਦੀ ਆ ਵੀ ਸੂਰਮਿਆਂ ਦੇ ਮੰਡਲ 'ਚ ਚਲਿਆ ਜਾਂਦਾ ਆ। ਫਿਰ ਅੱਗੇ ਕਹਿੰਦੇ ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਇਹ ਮਾਇਆ ਕੇ ਡਾਂਡੇ, ਸੂਰ ਤੇ ਸਨਮੁਖ ਰਣ ਤੇ ਡਰ ਪੈ, ਸਤੀ ਕੇ ਸਾਚੇ ਭਾਂਡੇ। ਉਹ ਸੂਰਮਾ ਫਿਰ ਉਹ ਸਾਨੂੰ ਡਰਦਾ ਨਹੀਂ ਰਣ ਤੋਂ, ਸਤੀ ਚਿਖਾ ਤੋਂ ਡਰ ਕੇ ਨਹੀਂ ਭੱਜਦੀ। ਡਗਮਗ ਛਾੜ ਰੇ ਮਨ ਬੋਰਾ ਬੌਰਾ, ਅਬ ਤੋਂ ਜਰੇ ਮਰੇ ਸਿੱਧ ਪਾਈਐ, ਲੀਨੋ ਹੱਥ ਸੰਢੋਰਾ। ਗੁਰੂ ਸਾਹਿਬ ਕਹਿੰਦੇ ਨੇ ਜੋ ਸੂਰਾ ਤਿਸ ਹੀ ਹੋਏ ਮਰਨਾ, ਜੋ ਭਾਗੈ ਤਿਸ ਜੋਨੀ ਫਿਰਨਾ। ਸੋ ਉਹ ਬੰਦਾ ਚੱਲੇ ਹੀ ਇੱਥੇ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਮੇਰਾ ਰਸਤਾ ਹੀ ਇਹ ਆ, ਵੀ ਜੇ ਮੈਂ ਛੱਡ ਕੇ ਵੀ ਜਾਊਂ ਮੈਨੂੰ ਫੇਰ ਇੱਥੋਂ ਸ਼ੁਰੂ ਕਰਨਾ ਪੈਣਾ ਆ, ਉੱਥੋਂ ਉਹਨੂੰ ਅੱਗੇ ਜਾਣਾ ਹੀ ਪੈਣਾ, ਉਹ ਪਿੱਛੇ ਨਹੀਂ ਮੁੜ ਸਕਦਾ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਏ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਸੂਰਾ ਸੋ ਪਹਿਚਾਨੀਏ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਫਿਰ ਉਹ ਭੱਜਦੇ ਨਹੀਂ ਛੱਡ ਕੇ, ਉਹ ਆਪਣਾ ਇਤਿਹਾਸ ਸਿੰਘਾਂ ਸੂਰਮਿਆਂ ਨਾਲ ਭਰਿਆ ਪਿਆ। 18ਵੀਂ ਸਦੀ ਉਦੋਂ ਬਾਅਦ ਜੋ 47 84 ਹੁਣ ਵੀ ਆਪਾਂ ਦੇਖਦੇ ਹਾਂ ਵੀ ਗੁਰੂ ਸਾਹਿਬ ਸਮੇਂ-ਸਮੇਂ ਤੇ ਸਾਡੇ ਵਾਸਤੇ, ਸਾਨੂੰ ਸਮਝਾਉਣ ਵਾਸਤੇ ਇੱਦਾਂ ਦੀਆਂ ਰੂਹਾਂ ਗੁਰੂ ਸਾਹਿਬ ਭੇਜਦੇ ਰਹਿੰਦੇ ਨੇ। ਤੇ ਇਹਨੂੰ ਸਮਝਣ ਦੀ ਗੱਲ ਇਹ ਹੈ ਵੀ ਜਿੰਨਾ ਚਿਰ ਅਸੀਂ ਉਸ ਤਰੀਕੇ ਨਾਲ ਸੋਚਣ ਨਹੀਂ ਲੱਗਦੇ ਜਾਂ ਉੱਥੇ ਤੱਕ ਪਹੁੰਚਦੇ ਨਹੀਂ, ਉਨਾ ਚਿਰ ਪਤਾ ਨਹੀਂ ਲੱਗਣਾ। ਹਰਿੰਦਰ ਸਿੰਘ ਮਹਿਬੂਬ ਨੇ ਇੱਕ ਲਿਖਿਆ ਸੀ, ਰਹਿਣ ਸ਼ਹੀਦ ਇਕੱਲੜੇ ਸੁੰਨੇ ਲੱਖ ਵਰੇ, ਜਿੰਨਾ ਚਿਰ ਗੁਰੂ ਦੇ ਪੈਂਡੇ ਕੌਮ ਨਾ ਤੁਰੇ। ਰਹਿਣ ਸ਼ਹੀਦ ਇਕੱਲੜੇ ਸੁੰਨੇ ਲੱਖ ਵਰੇ, ਜਿੰਨਾ ਚਿਰ ਗੁਰੂ ਦੇ ਪੈਂਡੇ ਕੌਮ ਨਾ ਤੁਰੇ। ਸੋ ਮੇਰੇ ਵੱਲੋਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਿਆਖਿਆ ਕਰਦੇ ਹਾਂ ਜੋ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਸੰਗਤ ਬਖਸ਼ਣ ਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ, ਬਹੁਤ ਹੀ ਡਿਟੇਲ ਦੇ ਵਿੱਚ ਔਰ ਬੜੇ ਸਾਰੇ ਪਹਿਲੂ ਆਪ ਜੀ ਨੇ ਫੜ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਵਿਦ ਐਗਜ਼ਾਮਪਲ ਸਮਝਾਇਆ। ਬਹੁਤ ਬਹੁਤ।